ਗਰੀਬ ਆ ਫਿਰ ਆਪਣੇ ਬਜ਼ੁਰਗਾਂ ਤੋਂ ਆ।
ਸਤਿਕਾਰਯੋਗ ਅਸੀਂ ਡਾਕਟਰ ਸਾਹਿਬ ਦੋ ਚੱਲ ਰਿਹਾ ਇਲੈਕਸ਼ਨ ਨੂੰ, ਉਹਦੇ ਵਿੱਚ ਘਰ ਘਰ ਡੋਰ ਟੂ ਡੋਰ ਥਾਂ। ਇੱਧਰ ਆ ਜਾ, ਕਰੀਏ ਕਰੀਏ। ਤੁਸੀਂ ਦੇਖ ਰਹੇ ਤਸਵੀਰਾਂ ਕਿ ਘਰ ਘਰ ਜਿਹੜੀਆਂ ਵੋਟਾਂ ਵਾਸਤੇ ਸਾਡੇ ਡਾਕਟਰ ਸਾਹਿਬ ਵੇਖਿਆ ਜਿਹੜੇ ਸਤਿਕਾਰ ਦੇ ਨਾਲ ਉਹਨਾਂ ਨੂੰ ਕਹਿ ਰਹੇ ਵੀ ਜਿਹੜੀ ਇਹ ਲੀਡ ਹੈ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਈ ਜਾਏਗੀ ਔਰ ਉਹਨਾਂ ਦੇ ਸਪੋਰਟਰ ਔਰ ਵੋਟਰ ਇਹਨਾਂ ਦੇ ਸਮਰਥਨ।
ਅਸੀਂ ਉੱਥੇ ਵੀ ਭਾਜੀ ਨੇ ਇਸ ਤਰ੍ਹਾਂ ਹੀ ਸੇਵਾ ਕੀਤੀ, ਇਸ ਤਰ੍ਹਾਂ ਹੀ ਆਪਾਂ ਵਾਰਡ ਨੰਬਰ ਅੱਸੀ ਤੋਂ ਭਾਜੀ ਨੂੰ ਕਾਉਂਸਲਰ ਬਣਾਵਾਂਗੇ ਤੇ ਭਾਜੀ ਇਸ ਤਰ੍ਹਾਂ ਹੀ ਇਸ ਇਲਾਕੇ ਦੀ ਸੇਵਾ ਕਰਦੇ ਰਹਿਣਗੇ।
ਤੇ ਬੀਜੇਪੀ ਪਾਰਟੀ ਕਿੰਨੀਆਂ ਸੀਟਾਂ ਤੇ ਲੜ ਰਹੀ ਹੈ ਇਲੈਕਸ਼ਨ?
ਬੀਜੇਪੀ ਪਾਰਟੀ ਪਚਾਸੀ ਸੀਟਾਂ ਦੇ ਇਲੈਕਸ਼ਨ ਲੜ ਰਹੀ ਹੈ।
ਤੇ ਆਪਣਾ ਮੇਅਰ ਬਣੇਗਾ ਆਈ ਜੀ?
ਬਣੇਗਾ ਜੀ, ਪਰਮਾਤਮਾ ਪਰਮਾਤਮਾ ਕਿਰਪਾ ਕਰੇਗਾ, ਮਿਹਰ ਬਣੇਗਾ ਜੀ, ਬਣੇਗਾ ਕਿਉਂ ਨਹੀਂ?
ਤੇ ਇਹ ਆਪਣੇ ਜਿਹੜੇ ਡਾਕਟਰ ਸਾਹਿਬ ਇਹਨਾਂ ਨੂੰ ਮੇਅਰ ਸਾਹਿਬ ਜਾਂ ਡਿਪਟੀ ਮੇਅਰ ਸਾਹਿਬ ਦੇਖਣਾ ਚਾਹੁੰਦੇ?
ਮੈਂ ਕਿਹਾ ਜੀ, ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਪੰਜਾਬ 'ਚ ਬੀਜੇਪੀ ਦੀ ਸਰਕਾਰ ਵੀ ਬਣਾਵਾਂਗੇ।
ਠੀਕ ਹੈ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਤੈਨੂੰ ਜਿਤਾ ਦਿਓ। ਤੁਸੀਂ ਦੇਖ ਰਹੇ ਡੇਲੀ ਪਾਵਰ ਟਾਈਮ ਨਿਊਜ਼ ਚੈਨਲ ਤੇ ਅੱਜ ਸਾਡੀ ਪ੍ਰੈਸ ਦੀ ਟੀਮ ਸਾਡੇ ਦੇ ਵਿੱਚ ਖੜੇ ਆ ਰਮਨ ਕੁਮਾਰ ਜੀ ਨਾਲ ਆਪਾਂ ਗੱਲ ਕਰਾਂਗੇ। ਹਾਂਜੀ ਸਰ ਜੀ, ਅੱਜ ਵਾਰਡ ਦੇ ਵਿੱਚ ਜੋ ਡਸਰ ਖਲੋਤੇ ਦੇ ਬਾਰੇ ਕੀ ਕਹਿਣਾ ਚਾਹੁੰਦੇ?
ਅੱਸੀ ਨੰਬਰ ਵਾਰਡ ਜਿਹੜੀ ਆ, ਉਹ 'ਚ ਸਾਡੇ ਭਰਾ, ਵੱਡੇ ਭਰਾ ਅਰਵਿੰਦ ਸ਼ਰਮਾ ਜੀ ਖਲੋਤੇ ਹੋਏ ਆ, ਜਿਨ੍ਹਾਂ ਨੇ ਪਹਿਲਾਂ ਸੇਵਾ ਕੀਤੀ ਆ ਸਾਹਮਣੀ ਵਾਰਡ ਵਿੱਚ, ਅਠੱਤਰ ਨੰਬਰ ਵਾਰਡ ਵਿੱਚ। ਜਿੰਨਾ ਵੀ ਛੇਹਰਟਾ ਸਾਰਾ ਹੈਗਾ ਵਾ, ਉਹ ਅਰਵਿੰਦ ਭਾਜੀ ਨੂੰ ਜਾਣਦਾ ਵਾ, ਉਹਨਾਂ ਦੇ ਕੰਮਾਂ ਤੋਂ ਜਾਣਦਾ ਵਾ, ਉਹਨਾਂ ਦੀ ਸ਼ਰਾਫਤ ਤੋਂ ਜਾਣਦਾ ਵਾ। ਉਹ ਇਹ ਜਾਣਦਾ ਵਾ ਕਿ ਇਕੱਲਾ ਅਰਵਿੰਦ ਹੀ ਹੈਗਾ ਵਾ ਜਿਹੜੀਆਂ ਪੰਜਾਂ ਵਾਰਡਾਂ ਵਿੱਚ ਲੋਕਾਂ ਦੀਆਂ ਮੋਹਰਾਂ ਲਾਉਂਦਾ ਰਿਹਾ, ਪੰਜਾਂ ਵਾਰਡਾਂ 'ਚ ਲੋਕਾਂ ਦੀਆਂ ਜ਼ਮਾਨਤਾਂ ਕਰਾਉਂਦਾ ਰਿਹਾ। ਸਿਰਫ ਅਰਵਿੰਦ ਸ਼ਰਮਾ ਹੀ ਹੈਗਾ ਵਾ ਜਿਹਨੇ ਇਸ ਛੇਹਰਟੇ ਵਿੱਚ ਕੰਮ ਕੀਤਾ ਵਾ। ਤੇ ਸਾਡੀ ਵਾਰਡ ਵਿੱਚੋਂ, ਅੱਸੀ ਵਾਰਡ ਵਿੱਚੋਂ ਲੱਗੀ ਮੋਹਰ ਅਰਵਿੰਦ ਸ਼ਰਮਾ ਜਿੱਤ ਕੇ ਆਏਗਾ, ਜਿੱਤ ਕੇ ਆਏਗਾ। ਇਹਨੂੰ ਕੋਈ ਨਹੀਂ ਹਰਾ ਸਕਦਾ, ਕਿਉਂਕਿ ਲੋਕੀ ਕੰਮ ਦੇਖਦੇ ਨੇ, ਲੋਕੀ ਚਿਹਰਾ ਦੇਖਦੇ ਨੇ, ਔਰ ਅਰਵਿੰਦ ਸ਼ਰਮਾ ਜਿਹੜਾ ਚਿਹਰਾ ਹੈਗਾ ਵਾ, ਉਹ ਸਭ ਤੋਂ ਬੈਟਰ ਆ, ਸਭ ਤੋਂ ਬੈਸਟ ਆ।
ਇੱਕ ਜੇ ਅੱਜ ਦੀ ਤੁਸੀਂ ਜਿਹੜੀ ਆ ਕਿਤਨਾ ਦੇਖ ਰਹੇ ਹੋ ਬੀਜੇਪੀ ਜਿਹੜੀ ਇਲੈਕਸ਼ਨ ਦੇ ਵਿੱਚ ਕਿੰਨੀਆਂ ਸੀਟਾਂ ਦੇ ਆਪਣਾ ਮੱਲ ਮਾਰੇਗੀ?
ਦੇਖੋ ਜੀ, ਮੈਂ ਅੰਮ੍ਰਿਤਸਰ ਦੀ, ਪੰਜਾਬ ਦੀ ਜਨਤਾ ਅੱਗੇ ਅਪੀਲ ਕਰਦਾ ਵਾਂ, ਜੇ ਤੇ ਚਾਹੁੰਦੇ ਹਾਂ ਆਪਾਂ ਕਿ ਕਾਰਪੋਰੇਸ਼ਨ ਜਿਹੜੀ ਆ ਉਹ ਬੀਜੇਪੀ ਦੀ ਬਣੇ, ਗੰਦਗੀ ਜਿਹੜੀ ਆ ਉਹ ਖਤਮ ਹੋ ਜੇ, ਗੰਦਾ ਪਾਣੀ ਖਤਮ ਹੋ ਜੇ, ਸੀਵਰੇਜ ਸਮੱਸਿਆ ਖਤਮ ਹੋ ਜੇ, ਸਾਡੇ ਲੋਕਾਂ ਨੂੰ ਇੱਥੇ ਸਾਫ਼ ਸਫਾਈ ਮਿਲੇ, ਲੋਕੀ ਬਿਮਾਰ ਨਾ ਪੈਣ, ਤੇ ਫਿਰ ਇੱਕੋ ਹੀ ਨਾਮ ਆ, ਭਾਰਤੀ ਜਨਤਾ ਪਾਰਟੀ ਤੇ ਕਮਲ ਦਾ ਫੁੱਲ ਦਾ ਨਿਸ਼ਾਨ।
ਤੇ ਤੁਸੀਂ ਦੇਖ ਰਹੇ ਜਾਂ ਬਦਲਾਅ ਕੀ ਹੋਇਆ ਕਿ ਨਹੀਂ, ਇਹਦੇ ਬਾਰੇ ਬਦਲਾਅ ਕੀ ਕੀਤਾ ਇਹਨਾਂ ਨੇ ਆਮ ਪਾਰਟੀ ਨੇ?
ਬਦਲਾਵ ਦਾ ਨਾਂ ਲਿਆ ਸੀ ਆਮ ਆਦਮੀ ਪਾਰਟੀ ਨੇ। ਆਮ ਆਦਮੀ ਪਾਰਟੀ ਦਾ ਕੰਮ ਆ ਝੂਠ ਬੋਲਣਾ, ਇੱਕ ਵਾਰੀ ਬੋਲਣਾ, ਸੌ ਵਾਰੀ ਬੋਲਣਾ, ਹਜ਼ਾਰ ਵਾਰੀ ਬੋਲਣਾ, ਭਾਵੇਂ ਹੋਵੇ ਕੇਜਰੀਵਾਲ, ਭਾਵੇਂ ਹੋਵੇ ਭਗਵੰਤ ਮਾਨ। ਸਾਰੀ ਆਮ ਆਦਮੀ ਪਾਰਟੀ ਨੇ ਝੂਠ ਦੀ ਸਰਕਾਰ ਪੰਜਾਬ 'ਚ ਬਣਾਈ ਆ। ਲੋਕੀ ਅੰਮ੍ਰਿਤਸਰ ਵਿੱਚ, ਪੂਰੇ ਪੰਜਾਬ 'ਚ ਗੰਦ 'ਚ ਰਹਿੰਦੇ ਪਏ ਆ। ਇਹ ਹਾਲਾਤ ਨੇ ਕਿ ਨਸ਼ਾ ਅੱਗੇ ਨਾਲੋਂ ਦਸ ਗੁਣਾ ਵੱਧ ਗਿਆ ਵਾ ਪੰਜਾਬ ਵਿੱਚ। ਇਹ ਆਮ ਆਦਮੀ ਸਰਕਾਰ ਦੀ ਦੇਣ ਆ। ਇਹਨਾਂ ਹਜ਼ਾਰ ਰੁਪਏ ਦਾ ਨਾਂ ਲਿਆ ਸੀ ਕਿ ਮਹਿਲਾਵਾਂ ਨੂੰ ਹਜ਼ਾਰ ਰੁਪਏ ਦੇਵਾਂਗੇ, ਇੱਕ ਰੁਪਈਆ ਵੀ ਮਹਿਲਾਵਾਂ ਦੇ ਖਾਤੇ 'ਚ ਨਹੀਂ ਪਹੁੰਚਿਆ। ਇਹਨਾਂ ਨੇ ਵਾਅਦਾ ਕੀਤਾ ਸੀ ਕਿ ਪੰਜਾਬ ਵਿੱਚ ਕਾਰੋਬਾਰ ਆਏਗਾ, ਕੋਈ ਪੰਜਾਬ 'ਚ ਕਾਰੋਬਾਰ ਨਹੀਂ ਆਇਆ। ਪੰਜਾਬ 'ਚ ਨਸ਼ਾ ਵਧਿਆ, ਬੱਚੇ ਬਾਹਰ ਜਾ ਰਹੇ ਨੇ।
ਪੰਜਾਬ ਦੀ ਇੰਡਸਟਰੀ ਬਾਹਰ ਜਾ ਰਹੀ ਆ, ਫਿਰੌਤੀਆਂ ਦੇ ਫੋਨ ਆਉਂਦੇ ਪਏ ਆ, ਪਰ ਪੰਜਾਬ ਸਰਕਾਰ ਕੁਛ ਨਹੀਂ ਕਰ ਸਕੀ। ਸਿਰਫ ਕਰਨੀਆਂ ਆਉਂਦੀਆਂ ਵਾ ਗੱਲਾਂ ਤੇ ਝੂਠ ਬੋਲਣਾ ਆਉਂਦਾ ਵਾ।
ਤੁਸੀਂ ਦੇਖਿਆ ਕਿ ਵੇਖੋ, ਬੀਜੇਪੀ ਦੇ ਉਹ ਨੇਤਾ ਕਿ ਸੈਂਟਰ 'ਚ ਇਹਨਾਂ ਦੀ ਸਰਕਾਰ ਆ ਔਰ ਹੋ ਸਕਦੇ ਲੈ ਤਸਵੀਰਾਂ ਅਰਵਿੰਦ ਸਾਹਿਬ ਜਦੋਂ ਡੋਰ ਟੂ ਡੋਰ ਆਪਣੀਆਂ ਵੋਟਾਂ ਕਹਿ ਰਹੇ ਆ ਤੇ ਆਹ ਦੇਖਿਆ ਜਾਵੇ। ਆ ਸਰ ਜੀ, ਤੁਸੀਂ ਕੀ ਕਹਿ ਰਹੇ ਹੋ ਇਹਨਾਂ ਪਰ ਸਪੋਰਟ ਹੈ ਕਿ ਵੋਟ ਕਿ ਦੋਨੇ ਚੀਜ਼ਾਂ ਕਰੋ?
ਸਭ ਕੁਝ ਭਾਜੀ ਉਹਨਾਂ ਨਾਲ ਹੀ ਆ।
ਨਹੀਂ, ਵੋਟ ਵੀ ਸਪੋਰਟ ਵੀ।
ਸਭ ਕੁਝ ਜੀ, ਸਭ ਕੁਝ ਮਨੋ ਤਨੋ ਜੀ।
ਮਨੋ ਤਨੋ ਤੇ ਤੇ ਬੀਜੇਪੀ ਸਰਕਾਰ ਆਏਗੀ
ਅੱਗੇ ਵੀ ਬੀਜੇਪੀ ਦੀ ਸਰਕਾਰ ਆ।
ਨਹੀਂ ਪੰਜਾਬ ਦੀ?
ਹਾਂਜੀ ਹਾਂਜੀ, ਆ ਰਹੀ।
ਆ ਜਾ ਯਾਰ ਸਾਹਮਣੇ ਤੇ ਗਲੀ 'ਚ ਆਇਆ ਸਾਹਮਣੇ। ਤੁਸੀਂ ਦੇ ਰਹੇ ਛਾੜੇ ਤੋਂ ਅਰਵਿੰਦ ਜੀ ਦਾ ਆਪਾਂ ਗੱਲ ਕਰਾਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ? ਅੱਜ ਆਪਣੇ ਡਾਕਟਰ ਸਾਹਿਬ ਆਏ ਆ।